ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਆਓ ਅੱਜ ਦੇ ਵਚਨ ਦੇ ਵਿੱਚ ਦੇਖਦੇ ਹਾਂ। ਅੱਜ ਦਾ ਵਚਨ ਯੂਹੰਨਾ 8 ਅਧਿਆਇ ਦੀ 35 ਔਰ 36 ਨੰਬਰ ਆਇਤ। ਇੱਕ ਗੁਲਾਮ ਹਮੇਸ਼ਾ ਘਰ ਵਿੱਚ ਨਹੀਂ ਰਹਿੰਦਾ, ਪਰ ਪੁੱਤਰ ਹਮੇਸ਼ਾ ਘਰ ਵਿੱਚ ਰਹਿੰਦਾ ਹੈ। ਇਸ ਲਈ ਜੇਕਰ ਤੁਹਾਨੂੰ ਪੁੱਤਰ ਆਜ਼ਾਦ ਕਰੇ ਤਾਂ ਤੁਸੀਂ ਸੱਚਮੁੱਚ ਆਜ਼ਾਦ ਹੋ ਜਾਓਗੇ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਸਵਾਲ ਕਰ ਰਿਹਾ ਕਿ ਅਸੀਂ ਆਜ਼ਾਦ ਹਾਂ? ਪਰਮੇਸ਼ਵਰ ਸਾਨੂੰ ਪੁੱਛਦੇ ਪਏ ਕਿ ਤੁਸੀਂ ਆਜ਼ਾਦ ਹੋ? ਤਾਂ ਪਰਮੇਸ਼ਵਰ ਕਿਹੜੀ ਆਜ਼ਾਦੀ ਦੀ ਗੱਲ ਕਰ ਰਹੇ ਆ? ਪਰਮੇਸ਼ਵਰ ਆਤਮਿਕ ਆਜ਼ਾਦੀ ਦੀ ਗੱਲ ਕਰ ਰਹੇ ਆ। ਪਰਮੇਸ਼ਵਰ ਸਾਡੇ ਆਤਮਿਕ ਆਜ਼ਾਦੀ ਦੀ ਗੱਲ ਕਰ ਰਹੇ ਆ। ਜਿਵੇਂ ਪਰਮੇਸ਼ਵਰ ਅੱਜ ਦੇ ਵਚਨ 'ਚ ਕਹਿੰਦੇ ਆ ਕਿ ਕੀ ਤੁਸੀਂ ਆਜ਼ਾਦ ਹੋ? ਪਰਮੇਸ਼ਵਰ ਬੋਲ ਰਹੇ ਆ ਕਿ ਕੀ ਤੁਸੀਂ ਆਜ਼ਾਦੀ ਵਿੱਚ ਹੋ? ਪਰਮੇਸ਼ਵਰ ਕਹਿੰਦੇ ਕਿ ਜਿਹੜਾ ਇੱਕ ਗੁਲਾਮ ਆ, ਉਹ ਘਰ ਵਿੱਚ ਨਹੀਂ ਰਹਿੰਦਾ, ਪਰ ਪੁੱਤਰ ਹਮੇਸ਼ਾ ਘਰ ਵਿੱਚ ਰਹਿੰਦਾ ਆ। ਹੁਣ ਪਰਮੇਸ਼ਵਰ ਨੇ ਇੱਥੇ ਕਿਹੜੇ ਗੁਲਾਮ ਦੀ ਗੱਲ ਕੀਤੀ ਆ?
ਆਪਾਂ ਆਤਮਿਕ ਗੁਲਾਮੀ ਦੀ ਗੱਲ ਕਰਦੇ। ਸਭ ਤੋਂ ਪਹਿਲਾਂ ਆਪਾਂ ਫੋਰ ਐਗਜ਼ਾਮਪਲ ਆਪਾਂ ਸਮਝਾਉਂਦੇ ਹਾਂ ਕਿ ਜਿਵੇਂ ਹੁਣ ਕੋਈ ਆਪਾਂ ਕਿਸੇ ਘਰ ਦੇ ਵਿੱਚ ਰਹਿ ਰਹੇ ਹਾਂ, ਪਰ ਸਾਡਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਹੈਗਾ। ਅਸੀਂ ਸਿਰਫ ਔਰ ਸਿਰਫ ਇੱਕ ਉਹਨਾਂ ਦੇ ਨੌਕਰ ਹਾਂ ਜਾਂ ਫਿਰ ਅਸੀਂ ਉਹਨਾਂ ਦੀ ਕੰਮ ਕਰਨ ਦੇ ਲਈ ਉਹਨਾਂ ਦੇ ਘਰ 'ਚ ਰਹਿੰਦੇ। ਜਿੱਦਾਂ ਸਿੰਪਲ ਜਿਹੀ ਗੱਲ ਲਾ ਲਓ ਕਿ ਆਪਾਂ ਹੁਣ ਬਾਹਰ ਕਿਤੇ ਕੰਟਰੀ ਵਿੱਚ ਜਾਂਦੇ ਹਾਂ, ਕਿਤੇ ਵੀ ਕੰਟਰੀ ਵਿੱਚ, ਜਿੱਦਾਂ ਹੁਣ ਭਰਾ ਆ, ਬਹੁਤ ਸਾਰੀਆਂ ਕੰਟਰੀਆਂ ਵਿੱਚ ਗਏ ਹੋਏ ਨੇ, ਅਤੇ ਉਹ ਭਰਾ ਆਪਣਾ ਦੇਸ਼ ਛੱਡ ਕੇ ਦੂਸਰੀ ਕੰਟਰੀ ਵਿੱਚ ਜਾਂਦੇ ਆ ਕੰਮ ਕਰਨ ਦੇ ਲਈ, ਅਤੇ ਉਸ ਕੰਮ ਦੇ ਬਦਲੇ 'ਚ ਉਹਨਾਂ ਨੂੰ ਸੈਲਰੀ ਮਿਲਦੀ ਆ। ਅਤੇ ਉਹ ਭਰਾ ਜਦੋਂ ਆਪਣੀ ਕੰਟਰੀ ਛੱਡ ਕੇ ਕਿਸੇ ਦੂਸਰੇ ਕੰਟਰੀ ਵਿੱਚ ਜਾਂਦੇ ਕੰਮ ਕਰਨ ਦੇ ਲਈ, ਅਤੇ ਉਹ ਉੱਥੇ ਪੂਰੀ ਤਰ੍ਹਾਂ ਆਜ਼ਾਦ ਨਹੀਂ ਹੁੰਦੇ ਜਿੱਦਾਂ ਉਹ ਆਪਣੀ ਕੰਟਰੀ ਵਿੱਚ ਹੁੰਦੇ ਆ। ਇੱਥੇ ਉਹ ਕਿਤੇ ਵੀ ਘੁੰਮ ਫਿਰ ਸਕਦੇ, ਕਿਸੇ ਦੇ ਵੀ ਘਰ ਆ ਜਾ ਸਕਦੇ ਆ ਆਂਢ ਗੁਆਂਢ ਵਿੱਚ, ਅਤੇ ਜਿਵੇਂ ਕਹਿ ਲਓ ਕਿ ਉਹ ਆਪਣੀ ਮਰਜ਼ੀ ਨਾਲ, ਜਿਵੇਂ ਹੁਣ ਮੰਨ ਲਓ ਉਹਨਾਂ ਦਾ ਆਪਣਾ ਘਰ ਆ, ਇੰਡੀਆ ਦੇ ਵਿੱਚ ਆਪਣਾ ਘਰ ਆ, ਆਪਣੇ ਘਰ ਵਿੱਚ ਆਪਣੀ ਮਰਜ਼ੀ ਦੇ ਨਾਲ ਉਹ ਉਹਨੂੰ ਸਵਾਰ ਲੈਣ, ਵਿਗਾੜ ਲੈਣ, ਉਹਨਾਂ ਨੂੰ ਕੋਈ ਵੀ ਕਿਸੇ ਨੂੰ ਜਵਾਬ ਦੇਣਾ ਨਹੀਂ ਹੁੰਦਾ ਕਿ ਉਹ ਸਭ ਕੁਛ ਆਪਣੀ ਮਰਜ਼ੀ ਨਾਲ ਕਰ ਸਕਦੇ ਆ। ਪਰ ਜਿਹੜਾ ਹੁਣ ਉਹ ਦੂਸਰੀ ਕੰਟਰੀ ਵਿੱਚ ਗਏ ਆ, ਉੱਥੇ ਉਹਨਾਂ ਨੂੰ ਜੋ ਰੂਮ ਦਿੱਤੇ ਗਏ ਉਹਨਾਂ ਦੇ ਮਾਲਕ ਦੇ ਦੁਆਰਾ, ਉਹਦੇ ਵਿੱਚ ਉਹ ਚਾਹ ਕੇ ਵੀ ਕੁਛ ਨਹੀਂ ਕਰ ਸਕਦੇ। ਕੁਛ ਹੱਦ ਤੱਕ ਉਹ ਆਪਣਾ ਰੋਜ਼ਮੱਰਾ ਦੇ ਸਮਾਨ ਰੱਖ ਸਕਦੇ, ਪਰ ਉਹਨਾਂ ਨੂੰ ਇਹ ਨਹੀਂ ਹੈ ਕਿ ਇਹ ਸਾਡਾ ਆ। ਉਹ ਉੱਥੇ ਕੋਈ ਮੰਨ ਲਓ ਇੱਕ ਬਿਲਡਿੰਗ ਢਾਹ ਕੇ ਉਹਨਾਂ ਨੂੰ ਉਹ ਪਸੰਦ ਨਹੀਂ ਹੈਗੀ, ਉਹ ਤੋਂ ਦੂਸਰੀ ਬਣਾ ਲੈਣ, ਜਾਂ ਇੱਕ ਕਮਰਾ ਢਾਹ ਕੇ ਹੋਰ ਬਣਾ ਲੈਣ, ਜਾਂ ਕੋਈ ਐਸੀ ਚੀਜ਼ ਆਪਣੀ ਮਰਜ਼ੀ ਦੇ ਨਾਲ ਨਹੀਂ ਕਰ ਸਕਦੇ, ਕਿਉਂਕਿ ਉਹ ਗੁਲਾਮ ਆ, ਕਿਉਂਕਿ ਉਹ ਉਹਨਾਂ ਦਾ ਆਪਣਾ ਘਰ ਨਹੀਂ ਹੈਗਾ। ਤਾਂ ਪਰਮੇਸ਼ਰ ਕਹਿੰਦਾ ਆ ਕਿ ਜੋ ਆ ਸਾਡੀ ਜ਼ਿੰਦਗੀ ਆ, ਮੰਨ ਲਓ ਕਿ ਹੁਣ ਅਸੀਂ ਇੱਥੇ ਧਰਤੀ 'ਤੇ ਆਏ ਹਾਂ ਅਤੇ ਧਰਤੀ 'ਤੇ ਅਸੀਂ ਕੀ ਆ? ਗੁਲਾਮ ਆ। ਪਰ ਪਰਮੇਸ਼ਰ ਨੇ ਸਾਨੂੰ ਆਜ਼ਾਦ ਕੀਤਾ। ਪਰਮੇਸ਼ਰ ਨੇ ਸਾਨੂੰ ਆਪਣੇ ਪਵਿੱਤਰ ਲਹੂ ਨਾਲ ਆਜ਼ਾਦ ਕੀਤਾ। ਪਹਿਲਾਂ ਅਸੀਂ ਗੁਲਾਮ ਹੀ ਸੀਗੇ, ਜਦੋਂ ਅਸੀਂ ਮਸੀਹ ਵਿੱਚ ਨਹੀਂ ਸੀਗੇ, ਅਸੀਂ ਗੁਲਾਮ ਸੀਗੇ। ਅਤੇ ਬਹੁਤ ਸਾਰੇ ਭੈਣ ਭਰਾ ਇੱਦਾਂ ਦੇ ਆ ਕਿ ਜਿਹੜੇ ਹਾਲੇ ਵੀ ਗੁਲਾਮ ਆ। ਉਹ ਗੁਲਾਮੀ ਕਿਹੜੀ ਆ? ਉਹ ਸਾਡੇ ਸੋਚਾਂ ਦੀ ਗੁਲਾਮੀ ਆ, ਸਾਡੀ ਆਤਮਿਕ ਗੁਲਾਮੀ ਆ। ਜਿਵੇਂ ਹੁਣ ਸਾਡੇ ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਪ੍ਰਭੂ ਦੇ ਵਿੱਚ ਨਹੀਂ ਸੀਗੇ, ਉਸ ਤੋਂ ਪਹਿਲਾਂ ਸਾਡੀ ਜ਼ਿੰਦਗੀ 'ਚ ਬਹੁਤ ਸਾਰੇ ਅੰਧ ਵਿਸ਼ਵਾਸ ਸੀਗੇ। ਅਸੀਂ ਸੋਚਦੇ ਸੀਗੇ ਕਿ ਬਿੱਲੀ ਰਾਹ ਕੱਟ ਗਈ ਤਾਂ ਇੱਦਾਂ ਹੋ ਜਾਊਗਾ, ਅਗਰ ਅਸੀਂ ਘਰ ਤੋਂ ਬਾਹਰ ਚੱਲੇ ਹਾਂ ਤਾਂ ਕਿਸੇ ਨੇ ਛਿੱਕ ਮਾਰ ਦਿੱਤੀ, ਸਾਡਾ ਕੰਮ ਨਹੀਂ ਬਣਨਾ। ਔਰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ, ਰਾਤ ਦੇ ਸਮੇਂ ਝਾੜੂ ਨਹੀਂ ਲਾਉਣਾ, ਵੀਰਵਾਰ ਐਤਵਾਰ ਸਿਰ ਨਹੀਂ ਧੋਣਾ। ਭੈਣਾਂ ਦੇ ਬਹੁਤ ਸਾਰੇ ਅੰਧ ਵਿਸ਼ਵਾਸ ਹਾਲੇ ਵੀ ਹੈਗੇ ਆ। ਹਾਲੇ ਵੀ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਇਸ ਗੁਲਾਮੀ ਵਿੱਚ ਫਸੇ ਹੋਏ ਆ। ਅਤੇ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਆ ਜੋ ਮਤਲਬ ਕੀ ਕਹਿ ਲਓ, ਇਹ ਪ੍ਰਭੂ ਨੂੰ ਲੈ ਕੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਹ ਅੰਧ ਵਿਸ਼ਵਾਸ ਰੱਖਦੇ ਆ।
ਕਿ ਅਗਰ ਅਸੀਂ ਮਤਲਬ ਪ੍ਰਾਰਥਨਾ ਕਰਦੇ ਹਾਂ ਤੇ ਅਸੀਂ ਆਪਣੇ ਨਹਾ ਧੋ ਕੇ ਪ੍ਰਾਰਥਨਾ ਕਰਨੀ ਆ। ਅਗਰ ਅਸੀਂ ਨਹਾ ਧੋ ਕੇ ਪ੍ਰਾਰਥਨਾ ਨਹੀਂ ਕਰਦੇ, ਅਸੀਂ ਪਵਿੱਤਰ ਨਹੀਂ ਹੈਗੇ। ਮੰਨ ਲਓ ਹੁਣ ਘਰਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਘਰਾਂ ਵਿੱਚ ਬੱਚੇ ਆ, ਬੱਚੇ ਖਲਾਰਾ ਪਾਉਂਦੇ ਰਹਿੰਦੇ ਆ। ਆਪਾਂ ਦੇਖਦੇ ਸਾਰਾ ਦਿਨ ਆਪਾਂ ਬੱਚਿਆਂ ਦੇ ਮਗਰ ਮਗਰ ਰਹੀਦਾ ਆ ਅਤੇ ਬੱਚੇ ਖਲਾਰਾ ਪਾਉਂਦੇ ਰਹਿੰਦੇ ਆ, ਕਿਉਂਕਿ ਆਪਣਾ ਸੁਭਾਅ ਕੁਛ ਹੋਰ ਆ, ਬੱਚਿਆਂ ਦਾ ਸੁਭਾਅ ਕੁਛ ਹੋਰ ਆ। ਬੱਚਿਆਂ ਨੂੰ ਨਹੀਂ ਪਤਾ ਕਿ ਉਹ ਕੀ ਕਰਦੇ ਆ। ਬੱਚੇ ਖਲਾਰਾ ਪਾਉਂਦੇ ਰਹਿੰਦੇ ਆ, ਆਪਾਂ ਉਹਨਾਂ ਦੇ ਮਗਰ ਮਗਰ ਰਹੀਦਾ, ਸਫਾਈ ਕਰਦੇ ਰਹੀਦਾ। ਪਰ ਬਹੁਤ ਸਾਰੇ ਲੋਕ ਇੱਦਾਂ ਦੇ ਆ ਜੋ ਇਹ ਗੱਲ ਕਹਿੰਦੇ ਆ ਕਿ ਅਗਰ ਤੁਹਾਡੇ ਘਰ 'ਚ ਸਫਾਈ ਨਹੀਂ, ਤੁਹਾਡੇ 'ਚ ਪਵਿੱਤਰਤਾ ਹੀ ਨਹੀਂ ਹੈਗੀ। ਤੋ ਇਹ ਵੀ ਗੱਲ ਗਲਤ ਆ। ਹੁਣ ਬੱਚੇ ਆ, ਬੱਚਿਆਂ ਦੀ ਜ਼ਿੰਦਗੀ 'ਚ ਕੋਈ ਪਾਪ ਤਾਂ ਹੈ ਨਹੀਂ ਗਾ, ਪਰ ਬੱਚੇ ਖਲਾਰਾ ਪਾ ਕੇ ਰੱਖਦੇ, ਇਹਦਾ ਮਤਲਬ ਕਿ ਉਹ ਪਵਿੱਤਰ ਨਹੀਂ ਹੈਗੇ। ਇਹ ਸਾਰੀਆਂ ਗੱਲਾਂ ਅੰਧ ਵਿਸ਼ਵਾਸ ਦੀਆਂ ਆ। ਅਸੀਂ ਗੁਲਾਮ ਬਣੇ ਹੋਏ ਆ ਵੈਰੀ ਦੇ ਹੱਥਾਂ ਦੇ ਵਿੱਚ, ਅਸੀਂ ਹਾਲੇ ਵੀ ਆ। ਅਗਰ ਅਸੀਂ ਸੋਚਦੇ ਹਾਂ, ਅਸੀਂ ਆਪਣਾ ਕੋਈ ਕੰਮ ਕਰਨ ਤੋਂ ਪਹਿਲਾਂ ਇਹ ਗੱਲ ਸੋਚਦੇ ਹਾਂ ਕਿ ਅਸੀਂ ਇਹ ਗੱਲ ਸੋਚਦੇ ਹਾਂ ਕਿ ਬਿੱਲੀ ਨੇ ਰਾਹ ਕੱਟਤਾ, ਅਸੀਂ ਨਹੀਂ ਜਾਣਾ, ਕਿਸੇ ਨੇ ਛਿੱਕ ਮਾਰ ਦਿੱਤੀ, ਅਸੀਂ ਕੋਈ ਕੰਮ ਨਹੀਂ ਕਰਨਾ। ਅਸੀਂ ਹੋਰ ਬਹੁਤ ਸਾਰੇ ਇੱਦਾਂ ਦੇ ਅੰਧ ਵਿਸ਼ਵਾਸ ਆ। ਮੰਨ ਲਓ ਕਿ ਅਸੀਂ ਸੰਡੇ ਚਰਚ ਨਹੀਂ ਗਏ ਤਾਂ ਪਰਮੇਸ਼ਵਰ ਸਾਨੂੰ ਸ਼ਰਾਪ ਦਊਗਾ। ਅਗਰ ਅਸੀਂ ਦਸਵੰਧ ਨਹੀਂ ਦਿੱਤਾ ਤਾਂ ਪਰਮੇਸ਼ਵਰ ਸਾਨੂੰ ਸ਼ਰਾਪ ਦਊਗਾ। ਪਰ ਪਰਮੇਸ਼ਵਰ ਨੇ ਸਾਨੂੰ ਆਜ਼ਾਦ ਕੀਤਾ। ਪਰਮੇਸ਼ਵਰ ਕਹਿੰਦਾ, ਮੈਂ ਤੁਹਾਨੂੰ ਆਪਣੇ ਧੀਆਂ ਪੁੱਤਰ ਬਣਾਇਆ ਆ। ਅਸੀਂ ਗੁਲਾਮ ਨਹੀਂ ਹਾਂ, ਅਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ ਬਣ ਗਏ ਹਾਂ। ਪਰਮੇਸ਼ਵਰ ਨੇ ਵੀ ਇਸ ਵਚਨ ਦੇ ਵਿੱਚ ਕਿਹਾ ਆ ਕਿ ਜਿਹੜਾ ਪੁੱਤਰ ਆ ਉਹ ਘਰ ਵਿੱਚ ਰਹਿੰਦਾ ਆ। ਕਹਿੰਦਾ ਇੱਕ ਗੁਲਾਮ ਘਰ ਵਿੱਚ ਨਹੀਂ ਰਹਿੰਦਾ ਹਮੇਸ਼ਾ, ਪਰ ਪੁੱਤਰ ਹਮੇਸ਼ਾ ਘਰ ਵਿੱਚ ਰਹਿੰਦਾ ਆ। ਇਸ ਲਈ ਜੇਕਰ ਤੁਹਾਨੂੰ ਪੁੱਤਰ ਆਜ਼ਾਦ ਕਰੇ ਤਾਂ ਤੁਸੀਂ ਸੱਚਮੁੱਚ ਆਜ਼ਾਦ ਹੋ ਸਕਦੇ ਆ। ਅਸੀਂ ਪਹਿਲਾਂ ਗੁਲਾਮ ਹੀ ਸੀਗੇ। ਅਸੀਂ ਬਹੁਤ ਸਾਰੇ ਦੇਵੀ ਦੇਵਤਿਆਂ ਨੂੰ ਮੰਨਦੇ ਸੀ, ਅਸੀਂ ਬਹੁਤ ਸਾਰੇ ਰੀਤੀ ਰਿਵਾਜ਼ਾਂ 'ਚ ਫਸੇ ਸੀਗੇ। ਸਾਨੂੰ ਇਹ ਲੱਗਦਾ ਸੀਗਾ, ਸਾਨੂੰ ਉਸ ਸਮੇਂ ਅਸੀਂ ਗੁਲਾਮੀ 'ਚ ਸੀਗੇ, ਸਾਡੀ ਜ਼ਿੰਦਗੀਆਂ 'ਚ ਨੁਕਸਾਨ ਹੁੰਦੇ ਵੀ ਸੀਗੇ ਕਿ ਅਸੀਂ ਸ਼ੈਤਾਨ ਦੀ ਪੂਜਾ ਨਹੀਂ ਕੀਤੀ। ਮੰਨ ਲਓ ਅਸੀਂ ਇੱਕ ਦਿਨ ਸ਼ੈਤਾਨ ਦੀ ਪੂਜਾ ਨਹੀਂ ਕੀਤੀ ਤੇ ਸ਼ੈਤਾਨ ਸਾਡੇ ਘਰ 'ਚ ਬਿਮਾਰੀ ਲੈ ਕੇ ਆਉਂਦਾ, ਸਾਡੇ ਘਰ ਦੇ ਵਿੱਚ ਉਹ ਲੜਾਈ ਝਗੜਾ ਲੈ ਕੇ ਆਉਂਦਾ। ਮੈਂ ਇਹ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਨੂੰ ਫੀਲ ਕੀਤਾ ਅਤੇ ਆਪਣੇ ਅੱਖਾਂ ਦੇ ਨਾਲ ਦੇਖਿਆ ਆ। ਜਿਵੇਂ ਮੇਰੀ ਮੰਮੀ ਇੱਕ ਜਗ੍ਹਾ ਦੇ ਉੱਪਰ ਜਾਂਦੇ ਸੀਗੇ, ਉੱਥੇ ਉਹ ਪੂਜਾ ਕਰਦੇ ਸੀ ਔਰ ਇੰਨੀ ਜ਼ਿਆਦਾ ਕਿ ਉਹ ਹਰ ਐਤਵਾਰ, ਵੀਰਵਾਰ, ਕਿ ਹਰ ਰੋਜ਼ ਉਹ ਉੱਥੇ ਧੂਫ ਬੱਤੀ ਕਰਕੇ ਆਉਂਦੇ ਸੀ। ਅਤੇ ਉਹ ਪਿੰਡ ਤੋਂ ਬਾਹਰ ਸੀਗੀ ਜਗ੍ਹਾ। ਅਤੇ ਜਦੋਂ ਮੰਮੀ ਮਤਲਬ ਲੰਗਰ ਵੀ ਲਾਉਂਦੇ ਸੀ, ਹਰ ਇੱਕ ਉਹ ਕੰਮ ਕਰਦੇ ਸੀਗੇ ਕਿ ਜਿਹੜਾ ਕਰਨਾ ਚਾਹੀਦਾ ਸੀ ਉਹਨਾਂ ਨੂੰ, ਉਹਦੇ ਵਿੱਚ ਜੋ ਵੀ ਉਹਨਾਂ ਨੂੰ ਕਿਹਾ ਜਾਂਦਾ ਸੀਗਾ ਉਹ ਕਰਦੇ ਸੀਗੇ। ਪਰ ਜਦੋਂ ਉਹਨਾਂ ਤੋਂ ਇੱਕ ਵੀ ਚੀਜ਼ ਦੀ ਭੁੱਲ ਹੋ ਜਾਂਦੀ ਸੀਗੀ ਤੇ ਉਹਨਾਂ ਨੂੰ ਸਜ਼ਾ ਮਿਲਦੀ ਸੀਗੀ। ਤੇ ਉਹ ਕੀ ਸੀਗੇ? ਉਸ ਸਮੇਂ 'ਤੇ ਗੁਲਾਮੀ ਵਿੱਚ ਸੀਗੇ।
ਤੇ ਪਰਮੇਸ਼ਵਰ ਨੇ ਕਿਹਾ ਆ ਕਿ ਗੁਲਾਮ ਹਮੇਸ਼ਾ ਘਰ 'ਚ ਨਹੀਂ ਰਹਿੰਦਾ। ਫਿਰ ਜਿਹੜਾ ਗੁਲਾਮ ਆ, ਗੁਲਾਮ ਦਾ ਕੋਈ ਘਰ ਨਹੀਂ ਆ। ਹੁਣ ਸ਼ੈਤਾਨ ਦੀ ਆਪਾਂ ਗੁਲਾਮੀ ਤਾਂ ਕਰਦੇ ਹਾਂ, ਸ਼ੈਤਾਨ ਦੀ ਪਾਠ ਪੂਜਾ ਕਰਦੇ ਹਾਂ, ਸ਼ੈਤਾਨ ਦਾ ਆਪਾਂ ਸਭ ਕੁਛ ਕਰਦੇ ਹਾਂ, ਪਰ ਕੀ ਤੁਹਾਨੂੰ ਉਹ ਇੱਕ ਪੱਕਾ ਘਰ ਦਿੰਦਾ ਹੈ? ਕੀ ਤੁਹਾਨੂੰ ਉਹ ਕਹਿੰਦਾ ਕਿ ਤੁਸੀਂ ਮੇਰੇ ਧੀਆਂ ਪੁੱਤਰ ਹੋ? ਕੀ ਉਹ ਤੁਹਾਨੂੰ ਕਹਿੰਦਾ ਕਿ ਮੈਂ ਪਰਮਾਨੈਂਟਲੀ ਤੁਹਾਨੂੰ ਜੀਵਨ ਦੇਵਾਂਗਾ ਜਾਂ ਮੈਂ ਤੁਹਾਨੂੰ ਪਰਮਾਨੈਂਟਲੀ ਤੁਹਾਡੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰੂੰਗਾ? ਕੀ ਉਹ ਤੁਹਾਨੂੰ ਇੱਦਾਂ ਦੀ ਕੋਈ ਤਸੱਲੀ ਦਿੰਦਾ? ਨਹੀਂ। ਤੁਹਾਨੂੰ ਸਿਰਫ ਔਰ ਸਿਰਫ ਪੁੱਤਰ ਹੀ ਇਹ ਆਜ਼ਾਦੀ ਦੇ ਸਕਦਾ ਆ। ਹੁਣ ਜਿੱਦਾਂ ਪ੍ਰਭੂ ਯੀਸ਼ੂ ਮਸੀਹ ਨੇ, ਉਹਦੇ ਵਸੀਲੇ ਦੇ ਨਾਲ ਅਸੀਂ ਸਾਰੇ ਗੁਲਾਮੀ ਵਿੱਚੋਂ ਬਾਹਰ ਨਿਕਲੇ ਹਾਂ। ਅਸੀਂ ਗੁਲਾਮ ਹੀ ਸੀਗੇ। ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਆਪਣੇ ਵਸੀਲੇ, ਆਪਣੇ ਲਹੂ ਦੇ ਵਸੀਲੇ ਦੇ ਨਾਲ ਸਾਨੂੰ ਇਸ ਗੁਲਾਮੀ ਦੇ ਵਿੱਚੋਂ ਬਾਹਰ ਕੱਢਿਆ। ਉਹ ਕਿੱਦਾਂ? ਉਹਨੇ ਸਾਡੇ ਲਈ ਆਪਣੇ ਆਪ ਨੂੰ ਸਲੀਬ ਤੇ ਕੁਰਬਾਨ ਕਰ ਦਿੱਤਾ ਤੇ ਸਲੀਬ ਤੇ ਕੁਰਬਾਨ ਕਰਨ ਤੋਂ ਬਾਅਦ ਅਸੀਂ ਸਾਰੇ ਬੰਧਨਾਂ ਤੋਂ ਆਜ਼ਾਦ ਕੀਤੇ ਗਏ। ਪਹਿਲਾਂ ਅਸੀਂ ਗੁਲਾਮ ਸੀਗੇ, ਪਰ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਆਜ਼ਾਦ ਕੀਤਾ ਔਰ ਪਰਮੇਸ਼ਵਰ ਨੇ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ। ਜਿੱਦਾਂ ਪਰਮੇਸ਼ਵਰ ਨੇ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ, ਅਸੀਂ ਉਹਦੇ ਰਾਜ ਦੇ ਅਧਿਕਾਰੀ ਹੋ ਗਏ, ਜਿਵੇਂ ਕਿ ਇੱਕ ਪੁੱਤਰ ਆਪਣੇ ਬਾਪ ਦੇ ਘਰ ਦੇ ਵਿੱਚ ਅਧਿਕਾਰੀ ਹੁੰਦਾ ਆ। ਜਿਵੇਂ ਇੱਕ ਪੁੱਤਰ ਆਪਣੇ ਬਾਪ ਦੇ ਘਰ ਦੇ ਵਿੱਚ ਗੁਲਾਮ ਨਹੀਂ ਹੁੰਦਾ, ਪਰ ਉਹ ਉਸ ਵਸੀਅਤ ਦਾ ਮਾਲਕ ਹੁੰਦਾ ਆ। ਤੋ ਜਿਵੇਂ ਹੀ ਸਾਨੂੰ ਪੁੱਤਰ ਨੇ ਆਜ਼ਾਦ ਕੀਤਾ ਆਪਣੇ ਪਵਿੱਤਰ ਲਹੂ ਦੇ ਨਾਲ, ਤਾਂ ਅਸੀਂ ਉਹਦੇ ਧੀਆਂ ਪੁੱਤਰ ਬਣ ਗਏ ਔਰ ਅਸੀਂ ਉਹਦੇ ਘਰ ਦੇ ਸਾਂਝੀਦਾਰ ਹੋ ਗਏ, ਅਸੀਂ ਉਹਦੇ ਘਰ ਦੇ ਵਾਰਸ ਬਣ ਗਏ ਹਾਂ। ਪਰਮੇਸ਼ਰ ਨੇ ਸਾਨੂੰ ਆਪਣੇ ਘਰ ਦੇ ਵਿੱਚ ਵਾਰਿਸ ਬਣਾਇਆ। ਪਰਮੇਸ਼ਰ ਨੇ ਸਾਨੂੰ ਸਵਰਗ ਦਾ ਅਧਿਕਾਰ ਦਿੱਤਾ। ਪਰਮੇਸ਼ਰ ਨੇ ਸਾਨੂੰ ਹਰ ਇੱਕ ਉਹ ਚੀਜ਼ ਦਿੱਤੀ ਜੋ ਇੱਕ ਬਾਪ ਆਪਣੇ ਬੇਟੇ ਨੂੰ ਔਰ ਬੇਟੀ ਨੂੰ ਦਿੰਦਾ ਆ। ਤੋ ਸੱਚਮੁੱਚ ਪਰਮੇਸ਼ਰ ਨੇ ਸਾਨੂੰ ਉਸ ਗੁਲਾਮੀ ਵਿੱਚੋਂ ਬਾਹਰ ਕੱਢਿਆ ਔਰ ਸਾਨੂੰ ਅਧਿਕਾਰੀ ਬਣਾਇਆ ਔਰ ਸਾਨੂੰ ਪੁੱਤਰ ਨੇ ਆਜ਼ਾਦ ਕੀਤਾ। ਪਰਮੇਸ਼ਰ ਨੇ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ। ਪ੍ਰਭੂ ਯੀਸ਼ੂ ਮਸੀਹ ਨੇ ਆਪਣਾ ਲਹੂ ਦੇ ਕੇ ਸਾਨੂੰ ਹਰ ਇੱਕ ਬੰਧਨ ਤੋਂ ਆਜ਼ਾਦ ਕੀਤਾ। ਜਿੱਦਾਂ ਪਰਮੇਸ਼ਰ ਦੇ ਵਚਨ 'ਚ ਵੀ ਲਿਖਿਆ ਆ, ਜਿੱਥੇ ਪਰਮੇਸ਼ਰ ਦਾ ਆਤਮਾ ਹੈ, ਉੱਥੇ ਆਜ਼ਾਦੀ ਹੈ। ਅਗਰ ਮੇਰੇ ਭੈਣੋ ਤੇ ਭਰਾਵੋ, ਅੱਜ ਵੀ ਤੁਸੀਂ ਬੰਧਨਾਂ ਦੇ ਵਿੱਚ ਫਸੇ ਹੋਏ, ਅੱਜ ਵੀ ਤੁਹਾਨੂੰ ਲੱਗਦਾ ਆ ਕਿ ਤੁਹਾਡੇ ਤੇ ਕੋਈ ਟੂਣਾ ਕਰ ਗਿਆ ਜਾਂ ਤੁਹਾਡੇ ਤੇ ਕੋਈ ਜਾਦੂ ਟੂਣਾ ਕਰਦਾ ਤੇ ਤੁਹਾਡਾ ਉਹ ਨੁਕਸਾਨ ਹੁੰਦਾ ਆ, ਇਸ ਚੀਜ਼ ਨੂੰ ਆਪਣੇ ਦਿਮਾਗ ਵਿੱਚੋਂ ਕੱਢ ਦਿਓ, ਕਿਉਂਕਿ ਪਰਮੇਸ਼ਰ ਨੇ ਸਾਨੂੰ ਹਰ ਇੱਕ ਬੰਧਨ ਤੋਂ ਆਜ਼ਾਦ ਕੀਤਾ। ਔਰ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਆਣ ਕੇ ਤੁਸੀਂ ਕਿਸੇ ਵੀ ਵਹਿਮ ਭਰਮ ਨੂੰ ਆਪਣੇ ਦਿਮਾਗ ਵਿੱਚ ਨਹੀਂ ਰੱਖਣਾ। ਹਰ ਇੱਕ ਚੀਜ਼ ਤੁਹਾਡੇ ਲਈ ਸ਼ੁੱਧ ਕੀਤੀ ਗਈ ਆ। ਅਗਰ ਕੋਈ ਛਿੱਕਦਾ ਆ, ਅਗਰ ਤੁਹਾਡਾ ਕੋਈ ਵੀ ਇੱਦਾਂ ਦਾ, ਆਪਾਂ ਵੀਰਵਾਰ, ਕਈ ਹੁਣ ਲੇਡੀਜ਼ ਆ, ਉਹ ਕਹਿੰਦੀਆਂ ਅਸੀਂ ਵੀਰਵਾਰ ਸਿਰ ਨਹੀਂ ਧੋਣਾ ਕਿਉਂਕਿ ਸਾਡੇ ਵੱਡੇ ਨਹੀਂ ਧੋਂਦੇ ਸੀ, ਸਾਡੇ ਘਰ ਦੇ ਵਿੱਚ ਵੀਰਵਾਰ ਕੱਪੜੇ ਨਹੀਂ ਧੋਤੇ ਜਾਂਦੇ। ਪਰ ਮੈਂ ਜਦੋਂ ਦੀ ਪ੍ਰਭੂ 'ਚ ਆਈ ਹਾਂ, ਮੈਂ ਹਰ ਇੱਕ ਉਹ ਕੰਮ ਕੀਤਾ ਜਿਹੜਾ ਸਾਨੂੰ ਕਰਨ ਦੇ ਲਈ ਮਨ੍ਹਾ ਕੀਤਾ ਗਿਆ।
ਜੋ ਸਾਡੇ ਪਹਿਲੇ ਸਮਿਆਂ ਦੇ ਵਿੱਚ ਅੰਧ ਵਿਸ਼ਵਾਸ ਸੀ, ਕੁਛ ਵੀ ਨਹੀਂ ਹੁੰਦਾ। ਪਰਮੇਸ਼ਵਰ ਸਾਡਾ ਰਾਖਾ ਆ। ਪਰਮੇਸ਼ਵਰ ਨੇ ਸਾਨੂੰ ਸਾਰੇ ਹੀ ਬੰਧਨਾਂ ਤੋਂ ਆਜ਼ਾਦ ਕੀਤਾ ਆ। ਤੋ ਪਰਮੇਸ਼ਵਰ ਕਹਿੰਦਾ ਆ, ਦੁਨੀਆ ਦੀਆਂ ਸਾਰੀਆਂ ਚੀਜ਼ਾਂ ਰਲ ਕੇ ਤੁਹਾਡੇ ਲਈ ਭਲਾ ਮੰਗਦੀਆਂ ਆ। ਤੋ ਇਹ ਕੋਈ ਵੀ ਅੰਧ ਵਿਸ਼ਵਾਸ, ਕੋਈ ਗੁਲਾਮੀ ਦੇ ਵਿੱਚ ਅਸੀਂ ਨਹੀਂ ਰਹਿਣਾ, ਕਿਉਂਕਿ ਪਰਮੇਸ਼ਵਰ ਨੇ ਸਾਨੂੰ ਆਪਣਾ ਪਵਿੱਤਰ ਲਹੂ ਦੇ ਕੇ ਆਜ਼ਾਦ ਕੀਤਾ ਆ। ਅਸੀਂ ਉਹਦੇ ਪਵਿੱਤਰ ਲਹੂ ਦੇ ਵਸੀਲੇ ਦੇ ਨਾਲ ਆਜ਼ਾਦ ਕੀਤੇ ਗਏ ਆ। ਅਗਰ ਅਸੀਂ ਫਿਰ ਤੋਂ ਪ੍ਰਭੂ ਨੂੰ ਗ੍ਰਹਿਣ ਕਰਕੇ ਗੁਲਾਮੀ ਦੇ ਵਿੱਚ ਪੈਂਦੇ ਹਾਂ, ਅਗਰ ਫਿਰ ਅਸੀਂ ਉਹਨਾਂ ਹੀ ਅੰਧ ਵਿਸ਼ਵਾਸਾਂ ਵਿੱਚ ਹੋ ਕੇ ਗੁਲਾਮੀ ਵਿੱਚ ਚੱਲਦੇ ਹਾਂ, ਤੇ ਸਾਡੇ ਪਵਿੱਤਰ ਪਰਮੇਸ਼ਵਰ ਦੇ ਪਵਿੱਤਰ ਲਹੂ ਦਾ ਅਸੀਂ ਅਪਮਾਨ ਕਰਦੇ ਹਾਂ। ਅਸੀਂ ਪਰਮੇਸ਼ਵਰ ਦੇ ਲਹੂ ਦਾ ਅਪਮਾਨ ਨਹੀਂ ਕਰਨਾ, ਪਰ ਅਸੀਂ ਪਰਮੇਸ਼ਵਰ ਦੇ ਲਹੂ ਦਾ ਆਦਰ ਕਰਨਾ ਆ ਔਰ ਹਰ ਇੱਕ ਉਹ ਗੁਲਾਮੀ ਦੇ ਬੰਧਨ ਨੂੰ ਆਪਣੀਆਂ ਜ਼ਿੰਦਗੀਆਂ ਵਿੱਚੋਂ ਤੋੜ ਦੇਣਾ, ਚਾਹੇ ਉਹ ਵਿਭਚਾਰ ਦੀ ਗੁਲਾਮੀ ਆ, ਚਾਹੇ ਉਹ ਨਸ਼ੇ ਦੀ ਗੁਲਾਮੀ ਆ, ਚਾਹੇ ਉਹ ਕਿਸੇ ਬੁਰੀ ਆਦਤ ਦੀ ਗੁਲਾਮੀ ਆ। ਤੁਸੀਂ ਕਿਸੇ ਵੀ ਗੁਲਾਮੀ ਦੇ ਵਿੱਚ ਨਹੀਂ ਰਹਿਣਾ। ਅਗਰ ਕੋਈ ਭੈਣ ਭਰਾ ਕਿਸੇ ਵੀ ਤਰ੍ਹਾਂ ਦੀ ਕਿਸੇ ਗੁਲਾਮੀ ਵਿੱਚ ਫਸਿਆ ਹੋਇਆ ਆ, ਤਾਂ ਆਓ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਅਸੀਂ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਅੱਜ ਦੁਪਹਿਰ ਦੀ ਹਜ਼ੂਰੀ ਦੇ ਲਈ। ਮੇਰੇ ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦਾ ਸਮਾਂ ਦਿੱਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਵਰ ਜੀ ਅੱਜ ਦੇ ਵਚਨ ਦੇ ਲਈ। ਮੇਰੇ ਮਹਾਨ ਖੁਦਾ ਪ੍ਰਭੂ ਜੀ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ ਕਿ ਗੁਲਾਮ ਹਮੇਸ਼ਾ ਘਰ ਵਿੱਚ ਨਹੀਂ ਰਹਿੰਦਾ, ਪਰ ਪੁੱਤਰ ਹਮੇਸ਼ਾ ਘਰ ਵਿੱਚ ਰਹਿੰਦਾ ਆ। ਮੇਰੇ ਮਹਾਨ ਪਰਮੇਸ਼ਵਰ ਜੀ, ਅੱਜ ਸਾਡੇ ਭੈਣ ਭਰਾ ਖੁਦਾਵੰਦ ਜੀ ਜਿੰਨੇ ਵੀ ਇਸ ਵਚਨ ਪ੍ਰਾਰਥਨਾ ਨਾਲ ਜੁੜੇ ਹੋਏ ਮੇਰੇ ਪਰਮੇਸ਼ਵਰ, ਜਿੰਨੇ ਵੀ ਭੈਣ ਭਰਾ ਕਿਸੇ ਗੁਲਾਮੀ ਵਿੱਚ ਆ ਖੁਦਾ, ਤੁਸੀਂ ਜਾਣਦੇ ਹੋ ਮੇਰੇ ਪਰਮੇਸ਼ਵਰ ਜੀ। ਅਗਰ ਪ੍ਰਭੂ ਜੀ ਇਹ ਤੁਹਾਡੇ ਘਰ ਵਿੱਚ ਆਣ ਕੇ ਵੀ ਗੁਲਾਮੀ ਵਿੱਚ ਫਸੇ ਹੋਏ ਆ, ਗੁਲਾਮ ਆ ਪਰਮੇਸ਼ਵਰ ਜੀ, ਕਿਸੇ ਬੰਧਨ ਦੇ ਨਾਲ, ਕਿਸੇ ਵਿਭਚਾਰ ਨਾਲ, ਕਿਸੇ ਨਸ਼ੇ ਨਾਲ, ਕਿਸੇ ਮਾੜੀ ਆਦਤ ਦੇ ਨਾਲ, ਕਿਸੇ ਅੰਧ ਵਿਸ਼ਵਾਸ ਦੇ ਵਿੱਚ ਗੁਲਾਮੀ ਦੇ ਵਿੱਚ ਆ ਪਰਮੇਸ਼ਵਰ ਜੀ, ਅੱਜ ਇਹਨਾਂ ਦੀ ਸਾਰੀ ਗੁਲਾਮੀਆਂ ਦੇ ਬੰਧਨਾਂ ਨੂੰ ਤੋੜ ਦਿਓ ਮੇਰੇ ਮਹਾਨ ਖੁਦਾ। ਔਰ ਪ੍ਰਭੂ ਜੀ ਇਹਨਾਂ ਨੂੰ ਆਪਣੇ ਧੀਆਂ ਪੁੱਤਰ ਬਣਾਓ ਮੇਰੇ ਖੁਦਾਵੰਦ ਜੀ, ਇਹ ਤੁਹਾਡੇ ਸਵਰਗ ਰਾਜ ਦੇ ਅਧਿਕਾਰੀ ਹੋ ਜਾਣ ਮੇਰੇ ਪਰਮੇਸ਼ਵਰ। ਔਰ ਸੱਚਮੁੱਚ ਖੁਦਾਵੰਦ ਜੀ ਇਹ ਗੁਲਾਮ ਨਹੀਂ ਪਰ ਤੁਹਾਡੇ ਬੱਚੇ ਹੋਣ ਮੇਰੇ ਮਹਾਨ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ, ਹਰ ਇੱਕ ਗੁਲਾਮੀ ਇਹਨਾਂ ਦੀ ਜ਼ਿੰਦਗੀਆਂ ਵਿੱਚੋਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰ ਦਿੰਦੇ ਆ, ਰੱਦ ਕਰ ਦਿੰਦੇ ਆ। ਮੇਰੇ ਸਾਮਰਥੀ ਪਰਮੇਸ਼ਵਰ, ਦਇਆ ਕਰੋ, ਕਿਰਪਾ ਕਰੋ, ਆਪਣੇ ਬੱਚਿਆਂ ਨੂੰ ਆਪਣੇ ਹੱਥਾਂ ਵਿੱਚ ਲੈ ਲਓ ਤਾਂ ਬਲੈਸ ਕਰੋ ਮੇਰੇ ਖੁਦਾ। ਔਰ ਪਰਮੇਸ਼ਵਰ ਜੀ ਦਇਆ ਕਰੋ, ਕਿਰਪਾ ਕਰੋ, ਇਹਨਾਂ ਨੂੰ ਆਤਮਿਕ ਤੌਰ ਤੇ ਵਧਾਓ ਮੇਰੇ ਪਰਮੇਸ਼ਵਰ ਜੀ, ਆਤਮਿਕ ਤਰੱਕੀ ਦਿਓ, ਆਤਮਿਕ ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕਰੋ ਖੁਦਾ। ਵਚਨ ਦਿਓ ਖੁਦਾਵੰਦ ਜੀ, ਵਚਨਾਂ ਦੇ ਭੇਦਾਂ ਨੂੰ ਇਹਨਾਂ ਤੇ ਪ੍ਰਗਟ ਕਰੋ ਮੇਰੇ ਮਹਾਨ ਪਰਮੇਸ਼ਵਰ ਜੀ। ਦਇਆ ਕਰੋ, ਹਰ ਇੱਕ ਘਰ ਪਰਿਵਾਰ ਨੂੰ ਤੁਹਾਡੇ ਸਮਰਥੀ ਪਵਿੱਤਰ ਲਹੂ ਦੇ ਵਿੱਚ ਛੁਪਾਉਣੀ ਖੁਦਾਵੰਦ ਜੀ। ਤੁਸੀਂ ਇਹਨਾਂ ਦੀ ਹਰ ਇੱਕ ਕਮੀ ਘਟੀ ਨੂੰ ਪੂਰਾ ਕਰਨਾ, ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਬਲੈਸ ਕਰਨਾ ਮੇਰੇ ਸਮਰਥੀ ਪਰਮੇਸ਼ਵਰ ਜੀ।
ਔਰ ਸੱਚਮੁੱਚ ਖੁਦਾਵੰਦ ਜੀ, ਹਰ ਇੱਕ ਬੰਧਨ ਇਹਨਾਂ ਦੀਆਂ ਜ਼ਿੰਦਗੀਆਂ ਵਿੱਚੋਂ ਤੋੜ ਦੇਣਾ ਖੁਦਾ। ਇਹ ਗੁਲਾਮ ਨਾ ਹੋਣ, ਪਰ ਪ੍ਰਭੂ ਜੀ ਤੁਹਾਡੇ ਆਸ਼ੀਸ਼ ਦੇ ਵਾਰਿਸ ਔਰ ਤੁਹਾਡੇ ਬੇਟੇ ਬੇਟੀਆਂ ਬਣ ਜਾਣ ਮੇਰੇ ਪਰਮੇਸ਼ਵਰ। ਹਰ ਇੱਕ ਗੁਲਾਮੀ ਅੱਜ ਇਹਨਾਂ ਦੀ ਜ਼ਿੰਦਗੀਆਂ ਚੋਂ ਜਾਂਦੀ ਰਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਖੁਦਾਵੰਦ ਜੀ, ਹਰ ਇੱਕ ਘਰ ਨੂੰ ਸ਼ਿਫਾ ਛੁਟਕਾਰਾ ਦਿਓ ਖੁਦਾਵੰਦ ਜੀ, ਔਰ ਪ੍ਰਭੂ ਜੀ ਇਹਨਾਂ ਨੂੰ ਆਸ਼ੀਸ਼ ਬਰਕਤ ਬਲੈਸਿੰਗ ਦਿਓ ਖੁਦਾ। ਪ੍ਰਭੂ ਜੀ, ਆਤਮਿਕ ਤੌਰ ਤੇ ਵੀ ਵਧਣ ਔਰ ਆਰਥਿਕ ਤੌਰ ਤੇ ਵੀ ਵਧਦੇ ਜਾਣ ਮੇਰੇ ਪਰਮੇਸ਼ਵਰ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਚੁਰਾਣੇ ਨਾ ਪਾਵੇ ਪ੍ਰਭੂ ਜੀ। ਅੱਜ ਜੋ ਵੀ ਤੁਸੀਂ ਸਾਨੂੰ ਵਚਨ ਦਿੱਤਾ ਮੇਰੇ ਖੁਦਾ, ਇਹ ਵਚਨ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਸੱਚਮੁੱਚ ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਜੀਵਨ ਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ। ਦਇਆ ਕਰੋ, ਕਿਰਪਾ ਕਰੋ ਖੁਦਾ, ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ ਸਾਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਲਾਉਣੇ ਖੁਦਾਵੰਦ ਜੀ। ਆਉਣ ਵਾਲੇ ਸਾਰੇ ਸਮੇਂ 'ਚ ਪਰਮੇਸ਼ਵਰ ਜੀ, ਇਹਨਾਂ ਘਰਾਂ ਪਰਿਵਾਰਾਂ ਦੇ ਇੱਕ ਇੱਕ ਮੈਂਬਰ ਨੂੰ ਆਪਣੇ ਹੱਥਾਂ ਵਿੱਚ ਲੈ ਲੈਣਾ ਖੁਦਾ, ਔਰ ਸੱਚਮੁੱਚ ਪਰਮੇਸ਼ਵਰ ਹਰ ਇੱਕ ਜਨ ਨੂੰ ਸੰਭਾਲ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਵਰ। ਇਹਨਾਂ ਘਰਾਂ ਪਰਿਵਾਰਾਂ 'ਚ ਕਿਸੇ ਵੀ ਚੰਗੀ ਚੀਜ਼ ਦੀ ਘਾਟ ਨਾ ਹੋਵੇ, ਪਰ ਤੁਹਾਡੀਆਂ ਆਸ਼ੀਸ਼ਾਂ ਬਰਕਤਾਂ ਬਹੁਤਾਇਤ ਦੇ ਨਾਲ ਇਹਨਾਂ ਘਰਾਂ ਪਰਿਵਾਰਾਂ ਵਿੱਚ ਬਹਾਈਆਂ ਜਾਣ ਮੇਰੇ ਸਾਮਰਥੀ ਪਰਮੇਸ਼ਵਰ। ਦਇਆ ਕਰੋ, ਕਿਰਪਾ ਕਰੋ ਖੁਦਾ। ਮੈਂ ਵਿਸ਼ਵਾਸ ਕਰਦੀ ਤੁਸੀਂ ਮੇਰੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਤੇ ਕਬੂਲ ਕੀਤਾ ਖੁਦਾਵੰਦ ਜੀ। ਇਹ ਸਾਰੀ ਪ੍ਰਾਰਥਨਾ ਨੂੰ ਤੁਹਾਡੇ ਸਮਰਥੀ ਨਾਮ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੀ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।